ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ ਦੀ ਆ, ਮੇਰੇ ਆਪਣੇ ਪਿੰਡ ਦੀ ਆ। ਬਾਈ ਦਾ ਦੋਸਤੋ ਡੇਅਰੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਵਪਾਰ ਲਾਈਨ ਦਾ ਕੰਮ ਕਰਦੇ ਆ, ਚੰਗੇ ਪਸ਼ੂ ਲੈ ਕੇ ਆਉਂਦੇ ਆ, ਸੇਲ ਪਰਚੇਜ ਦਾ ਕੰਮ ਕਰਦੇ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੇਖ ਸਕਦੇ ਆ ਇੱਕ ਐਚ ਐਫ ਵੈੜ ਆ ਜਿਹੜੀ ਕਿ ਗੱਭਣ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਚੰਗੇ ਕੱਦ ਕਾਠ ਵਾਲੀ ਦੋਸਤੋ ਵਹਿੜ ਆ, ਸੂਆ ਤੇ ਡਿਟੇਲ ਸਾਰੀ ਆਪਾਂ ਪੁੱਛਦੇ ਆਂ ਕਿੰਨਵੇਂ ਸੂਏ ਸੂਣ ਲਈ ਗੱਭਣ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਬਾਈ।
ਠੀਕ ਆ। ਤੇ ਇਹ ਫਿਰ ਵਹਿੜ ਦੀ ਕੀ ਡਿਟੇਲ ਆ ਭਰਾ?
ਇਹ ਬਾਈ ਇਹ ਦੂਜਾ ਸੂਆ।
ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ। ਪਹਿਲੇ ਸੂਏ ਪੱਚੀ ਤੋਂ ਪੱਚੀ ਲੀਟਰ ਦਾ ਦੁੱਧ ਦਾ ਰਿਕਾਰਡ ਹੈਗਾ ਜੀ।
ਠੀਕ ਆ। ਪਹਿਲੇ ਸੂਏ ਪੱਚੀ ਲੀਟਰ ਦਾ ਦੁੱਧ ਦਾ ਰਿਕਾਰਡ ਆ, ਜਿੱਥੋਂ ਆਈ ਆ ਉਹਨਾਂ ਨੇ ਦੱਸਿਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਐਤਕੀ ਕੀ ਜੱਜਮੈਂਟ ਕਰਦੇ ਆ ਬਾਈ, ਕਿੰਨਾ ਕੁ ਪਾ ਦੂਗੀ?
ਥੋੜੀ ਨਾ ਗਾਂ ਫਿੱਕੀ ਆ, ਹੁਣ ਗਾਂ ਬਹੁਤ ਹੀ ਚੰਗੀ ਆ, ਦੁੱਧ ਤੀਹ ਲੀਟਰ ਦੇ ਕਰੀਬ ਖੁੱਲਾ ਫਿਰ ਵੀ ਪਾਊਗੀ ਗਾਂ।
ਅੱਛਾ, ਤੀਹ ਲੀਟਰ ਦੇ ਕੋਈ ਕਰੀਬ ਦੁੱਧ ਪਾ ਦੂਗੀ ਜੇ ਚੰਗੀ ਸੇਵਾ ਵਾਲਾ ਲੈ ਗਿਆ ਵੀ।
ਪਾਊਗੀ ਪਾਊਗੀ ਪਾਊ ਹਾਂਜੀ ਹਾਂਜੀ ਪਾਊਗੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈਂਦੀ ਆ ਇਹ?
ਬਸ ਦੋ ਚਾਰ ਦਿਨ ਲਊਗੀ ਬਾਈ ਇਹ।
ਦੋ ਚਾਰ ਦਿਨ ਹੀ ਲਊਗੀ।
ਹਾਂਜੀ ਹਾਂਜੀ।
ਲਓ ਬਈ ਸੱਜਣੋ, ਕੱਦ ਕਾਠ ਵਾਲੀ ਗੱਲ ਕਰੀਏ ਤਾਂ ਬਾਈ ਦੇ ਮੋਢੇ ਤਾਈਂ ਆਉਂਦੀ ਹੈ, ਵੇਖ ਸਕਦੇ ਆ ਪੂਰੀ ਉੱਚੀ ਲੰਮੀ ਵਹਿੜ ਆ ਦੋਸਤੋ। ਬਹੁਤ ਵਿਰਲੀ ਵਹਿੜ ਤੇ ਆਉਂਦੀ ਹੈ ਦੋਸਤੋ ਐਡੇ ਕੱਦ ਕਾਠ ਵਾਲੀ। ਤੇ ਬਾਕੀ ਜਿਹੜੀ ਹਵਾਨੇ ਦੀ ਜੱਜਮੈਂਟ ਆ, ਤੁਹਾਨੂੰ ਤੁਰੀ ਜਾਂਦੀ ਤੇ ਉਹ ਜੱਜਮੈਂਟ ਆ ਜਾਣੀ ਹੈ। ਤੇ ਬਾਕੀ ਨੇੜੇ ਹੋ ਕੇ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਹੀ ਵੱਡਾ ਹਵਾਨਾ ਜਿਹੜਾ ਦੋਸਤੋ ਇਹਨੇ ਤਿਆਰ ਕਰਦੀ ਆਉਂਦੀ ਆ, ਕਰ ਵੀ ਜਾਣਾ। ਬਾਕੀ ਭਲਾਂ ਦੋਸਤੋ ਥੋੜ੍ਹੀਆਂ ਹੀ ਹੈਗੀਆਂ, ਸੂਣ ਤੋਂ ਬਾਅਦ ਭਲਾਂ ਲੈ ਗਈਆਂ। ਥਾਣਾ ਦਾ ਸਾਈਜ਼ ਦੋਸਤੋ ਸੋਹਣਾ ਬਣਾ ਜਾਣਾ ਇਹਨੇ, ਵੇਖ ਸਕਦੇ ਆ ਮੋਟਾ ਥਾਣਾ ਬਿਲਕੁਲ, ਵੇਖ ਸਕਦੇ ਆ ਸੋਹਣਾ ਥਾਣਾ। ਮਿਲਕ ਵੇਨ ਦੀ ਨਿਗਾਹ ਮਾਰ ਲਓ ਸੱਜਣੋ। ਤੇ ਬਾਕੀ ਮਗਰਲੇ ਪਾਸੇ ਨੂੰ ਹਵਾਨਾ ਵੇਖੋਗੇ ਦੋਸਤੋ, ਹਜੇ ਇੱਕ ਦੋ ਦਿਨ ਲੈਂਦੀ ਹੈ ਤਾਂ ਹੋਰ ਵੀ ਇਹਨੇ ਮਗਰ ਨੂੰ ਹਵਾਨਾ ਬਣਾ ਜਾਣਾ, ਵੇਖ ਸਕਦੇ ਆ। ਆ ਤੁਹਾਨੂੰ ਇੱਕ ਪਾਸੇ ਦੀਂਦੀਆਂ ਹੋਣੀਆਂ ਭਲਾਂ, ਬਾਕੀ ਹਵਾਨੇ ਦੀ ਸਾਫ ਸੁਥਰੀ ਆ ਬਾਈ ਦੱਸ ਰਿਹਾ। ਦੂਜੀ ਸਾਈਡ ਤੋਂ ਵੀ ਦੋਸਤੋ ਹਵਾਨੇ ਦੀ ਜੱਜਮੈਂਟ ਲਾ ਲਿਓ। ਮਿਲਕ ਵੇਨ ਇਧਰਲੇ ਪਾਸੇ ਵੀ ਵੇਖ ਸਕਦੇ ਆ। ਬਾਕੀ ਦੋਸਤੋ ਸੀਲ ਠੰਡੀ ਆ, ਵੱਡੇ ਕੱਦ ਕਾਠ ਵਾਲੀ ਆ। ਫੇਸ ਬਿਊਟੀ ਦੀ ਗੱਲ ਕਰੀਏ ਤਾਂ ਵੇਖ ਸਕਦੇ ਆ ਥੋੜਾ ਜਿਹਾ ਕ੍ਰੋਸ ਅੰਗ ਆ। ਚੰਗਾ ਦੁੱਧ ਪਿਆ ਦੂਗੀ ਗਰਮੀ ਦੇ ਵਿੱਚ ਦੋਸਤੋ। ਬਾਹਲੀਆਂ ਜਿਹੜੀਆਂ ਐਚ ਐਫ ਬਰੀਡ ਦੇ ਵਿੱਚ ਗਾਵਾਂ ਆਉਂਦੀਆਂ ਦੋਸਤੋ, ਥੋੜੀ ਗਰਮੀ 'ਚ ਵੱਧ ਬਣਾਉਂਦੀਆਂ। ਤੇ ਦੁੱਧ ਦੋਸਤੋ ਉਮੀਦ ਆ ਵੀ ਤੀਹ ਲੀਟਰ ਆਰਾਮ ਨਾਲ ਪਾ ਵੀ ਦਊਗੀ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ।
ਦੇਖ ਸਕਦੇ ਆ, ਜੱਜਮੈਂਟ ਤੁਸੀਂ ਲਾ ਲੈਣੀ ਹੈ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਹਵਾਨਾ ਇਹਨੇ ਸੋਹਣਾ ਬਣਾ ਜਾਣਾ ਦੋਸਤੋ ਇੱਕ ਦੋ ਦਿਨਾਂ 'ਚ। ਬਾਕੀ ਫਿੱਕੀ ਜ਼ਰੂਰ ਆ ਦੋਸਤੋ। ਬਾਕੀ ਤੁਸੀਂ ਇੱਥੇ ਪਹੁੰਚ ਕੇ ਆਪਦੀ ਤਸੱਲੀ ਕਰ ਲੈਣੀ ਆ। ਜਿਹੜਾ ਦੁੱਧ ਆ ਬਾਈ ਤੀਹ ਲੀਟਰ ਦੱਸ ਰਿਹਾ, ਤੁਸੀਂ ਆਪਦੀ ਜੱਜਮੈਂਟ ਲਾਉਣੀ ਹੈ ਕਿੰਨਾ ਕੁ ਪਾ ਦੂਗੀ, ਕਿਉਂਕਿ ਅੱਗੇ ਤੋਂ ਆਈ ਹੋਈ ਆ ਗਾਂ। ਇਹਦੀ ਕੀ ਡਿਮਾਂਡ ਕਰਾਂਗੇ ਬਾਈ ਜੀ?
ਅੱਸੀ ਹਜ਼ਾਰ ਰੁਪਏ ਜੀ।
ਮਾਨਦਾਨ?
ਬਸ ਮਾਨ ਤਾਨ ਕਰਦਾ ਥੋੜਾ ਬਹੁਤਾ ਵਿੱਚ ਜੀ।
ਅੱਛਾ, ਕੋਈ ਖੁੱਲਾ ਕਰ ਦੋਗੇ ਮਾਨਤਾਨ?
ਨਹੀਂ, ਬਾਹਲਾ ਖੁੱਲਾ ਨਹੀਂ ਹੋਣਾ, ਗਾਂ ਵੀ ਬਹੁਤ ਚੰਗੀ ਆ, ਆਪਾਂ ਮੰਗੇ ਹੀ ਉਹਨਾਂ ਕਰੇਗਾ।
ਅੱਛਾ, ਲਓ ਵੀ ਸੱਜਣੋ, ਬਾਈ ਕਹਿੰਦਾ ਗਾਂ ਚੰਗੀ ਆ, ਮੰਗੇ ਹੀ ਆਪਾਂ ਉਹਨੇ ਕਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈ ਲੈਣੀ ਹੈ ਦੋਸਤੋ, ਤਸੱਲੀ ਇੱਥੇ ਪਹੁੰਚ ਕੇ ਤੁਸੀਂ ਕਰ ਲੈਣੀ ਆ। ਪਿੰਡ ਹਰਾਜ ਆ, ਜ਼ਿਲ੍ਹਾ ਮੁਕਤਸਰ ਆ। ਦੋ ਜਿਹੜਾ ਸਾਡਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਾਂ ਚੱਲੂਗਾ। ਜੇ ਕਿਸੇ ਨੇ ਵੀਡੀਓ ਬਣਾਉਣੀ ਆ ਤਾਂ ਬਾਈ ਦਾ ਦੋਸਤੋ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਨਾਲ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।